ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਆਪਾਂ ਗੱਲਬਾਤ ਕਰਦੇ ਹਾਂ, ਇਸ ਟਾਈਮ ਫਿਰੋਜ਼ਪੁਰ ਰੋਡ ਤੇ ਖੜੇ ਹਾਂ, ਜਿੱਥੇ ਕਿ ਇਕੱਤੀ ਤਰੀਕ ਨੂੰ ਜਿਹੜੇ ਦਿਲਜੀਤ ਦੋਸਾਂਝ ਜੀ ਪਹੁੰਚ ਰਹੇ। ਬਿਲਕੁਲ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅਮੇਜ਼ਿੰਗ ਟੀਵੀ ਦੇ, ਔਰ ਕੈਮਰਾ ਪਰਸਨ ਕੋਲ ਦੇਖ ਸਕਦੇ ਹੋ ਕਿੱਦਾਂ ਦਿਲਜੀਤ ਦੋਸਾਂਝ ਦੀਆਂ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਬਿਲਕੁਲ ਸਾਹਮਣੇ ਬਣ ਚੁੱਕੀਆਂ ਹੋਈਆਂ ਨੇ। ਜਿਹੜੇ ਇਕੱਤੀ ਤਰੀਕ ਨੂੰ ਜਿਹੜੇ ਦਿਲਜੀਤ ਦੋਸਾਂਝ ਜੀ ਯਾਰ ਮੌਕੇ ਤੇ ਜਿਹੜੇ ਲੋਕ ਉੱਥੇ ਪਹੁੰਚੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਹਾਂ। ਭਾਜੀ, ਇਕੱਤੀ ਤਰੀਕ ਨੂੰ ਦਿਲਜੀਤ ਦੋਸਾਂਝ ਜੀ ਆ ਰਹੇ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ, ਬਹੁਤ ਐਕਸਾਈਟਿਡ ਆ ਸ਼ੋਅ ਲਈ।
ਨਹੀਂ, ਕਿੰਨਾ ਅੱਜ ਅੱਜ ਇੱਥੇ ਤਸਵੀਰਾਂ ਵੀ ਬਣਦੀਆਂ ਪਈਆਂ ਹੈਗੀਆਂ ਨੇ ਔਰ ਬਾਲੀਵੁੱਡ ਐਕਟਰ ਵੀ ਹੈਗੇ ਨੇ ਉਹ, ਔਰ ਪੂਰੀ ਇੱਥੇ ਪੀਏਯੂ ਦੇ ਵਿੱਚ ਪੂਰੀ ਲੇਟ ਨਾਈਟ ਰਹਿਣ ਕੇ ਕੀ ਕਹਿਣਾ ਕੀ ਚਾਹੋਗੇ ਉਹਨਾਂ ਵਾਸਤੇ?
ਬਿਲਕੁਲ, ਬਹੁਤ ਮਾਣ ਵਾਲੀ ਗੱਲ ਹੈ ਪੰਜਾਬੀਆਂ ਲਈ, ਆਪਣੇ ਸਾਰਿਆਂ ਲਈ, ਇੰਡੀਆ ਲਈ, ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਆ ਵੀ ਇੱਕ ਸਿੰਘ ਹੋ ਕੇ ਸਾਰੇ ਆਲ ਓਵਰ ਵਰਲਡ 'ਚ ਨਾਮ ਕੀਤਾ ਬੰਦੇ ਨੇ। ਬਹੁਤ ਬਹੁਤ ਮਾਣ ਵਾਲੀ।
ਜੀ, ਤੇ ਇੱਕ ਇੱਕ ਉਹਨਾਂ ਦਾ ਇੱਕ ਡਾਇਲੋਗ ਵੀ ਹੈਗਾ ਇੱਕ ਉਹਨਾਂ ਦਾ।
ਡਾਇਲੋਗ ਉਹਨਾਂ ਦਾ ਬਹੁਤ ਫੇਮਸ ਹੈ, ਹਰ ਸਟੇਜ ਤੇ ਕਹਿੰਦੇ ਨੇ ਉਹ ਲੈ ਪੰਜਾਬੀ ਆ ਗਏ ਓਏ।
ਤੇ ਨਾਲ ਉਹਨਾਂ ਦਾ ਕੋਈ ਹੈ ਇੱਕ Song ਵੀ ਹੈਗਾ ਜਾਣੀ ਕਾਫੀ ਮਸ਼ਹੂਰ ਚੱਲਦਾ ਪਿਆ।
ਉਹ ਜਿਹੜਾ Song ਉਹਨਾਂ ਦਾ ਹੈਗਾ ਉਹ ਇਹੀ ਹੈ, ਪੈਸੇ ਪੂਸੇ ਬਾਰੇ ਵੱਲੋਂ ਸੋਚੇ ਦੁਨੀਆ, ਜੱਟ ਪੈਦਾ ਹੋਇਆ ਬਸ ਛਾਉੜ ਵਾਸਤੇ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਕਿ ਦਿਲਜੀਤ ਦੋਸਾਂਝ ਬਿਲਕੁਲ ਲਾਈਵ ਤਸਵੀਰਾਂ ਨਾਲ ਇੱਥੇ ਪਹੁੰਚ ਰਹੇ ਹੈਗੇ ਨੇ। ਆਪਾਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਾਉਂਦੇ ਹੈਗੇ ਆ ਜਿੱਥੇ ਆਪਾਂ ਪਹੁੰਚੇ। ਭਾਜੀ, ਕੀ ਨਾਮ ਕੀ ਹੈਗਾ?
ਮਨਦੀਪ ਸਿੰਘ ਭਾਜੀ।
ਕਿੰਨੀ ਖੁਸ਼ੀ ਹੋ ਰਹੀ ਜਿਹੜੇ ਇਕੱਤੀ ਤਰੀਕ ਨੂੰ ਦਿਲਜੀਤ ਦੋਸਾਂਝ ਜੀ ਆ ਰਹੇ ਨੇ?
ਬਹੁਤ ਵਧੀਆ ਲੱਗ ਰਿਹਾ ਭਾਜੀ।
ਤੇ ਫਿਰ ਉਹਨਾਂ ਕੋਈ ਡਾਇਲੋਗ ਉਹਨਾਂ ਦਾ?
ਡਾਇਲੌਗ ਤਾਂ ਪੰਜਾਬੀ ਆ ਗਏ ਓਏ
ਬਸ, ਤੇ ਹੋਰ ਕੋਈ Song ਵਗੈਰਾ ਕੋਈ?
Song ਤਾਂ ਸਾਰੇ ਵਧੀਆ ਨੇ ਉਹਨਾਂ ਦੇ, ਸਾਰੇ ਹੀ ਸੁਣਦੇ ਆਪਾਂ Song ਸਾਰੇ ਵਧੀਆ, ਮੂਵੀਜ਼ ਵੀ
ਜੀ। ਦੇਖ ਸਕਦੇ ਹੋ ਕਿ ਆਪਾਂ ਹੋਰ ਹੋਰ ਜਾਣਾ ਵੀ ਆਪਾਂ ਗੱਲਬਾਤ, ਆਪਣੇ ਸਰਦਾਰ ਜੀ ਵੀ ਆਪਾਂ ਆਏ ਹੋਏ ਨੇ ਔਰ ਇਹ ਵੀ ਹੈ ਜਾਣੀ ਕਿ ਦਿਲਜੀਤ ਦੋਸਾਂਝ ਦੇ ਆਪਣੇ ਹੈਗੇ ਉਹਨਾਂ ਨਾਲ ਜੁੜੇ, ਆਪਾਂ ਉਹਨਾਂ ਨਾਲ ਵੀ ਗੱਲਬਾਤ। ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਨਾਮ ਤੇਜਵੀਰ ਸਿੰਘ ਵੀਰੇ।
ਕਿਵੇਂ ਲੱਗਦਾ ਜਿਵੇਂ ਦਿਲਜੀਤ ਦੋਸਾਂਝ ਦੀਆਂ ਤਸਵੀਰਾਂ ਫਿਰੋਜ਼ਪੁਰ ਰੋਡ ਤੇ ਬਣਦੀਆਂ ਹੋਈਆਂ, ਪੇਂਟਰ ਬਣਾ ਰਹੇ ਨੇ?
ਮੈਂ ਕਹਿੰਦਾ ਵੀਰੇ, ਮੈਂ ਚੱਲਿਆ ਸੀ ਘਰ ਤੋਂ, ਕੰਮ ਤੇ ਚੱਲਿਆ ਸੀਗਾ, ਮੈਂ ਫੋਟੋ ਦੇਖ ਕੇ ਰੁਕਿਆ ਵਾਂ। ਮੈਂ ਕਹਿੰਦਾ ਇੰਨਾ ਮਾਣ ਮਹਿਸੂਸ ਹੁੰਦਾ ਨਾ ਬੰਦੇ ਨੂੰ ਦੇਖ ਕੇ ਪੂਰਾ ਘੈਂਟ ਬੰਦਾ ਵਾ, ਹੀਰਾ ਬੰਦਾ ਵਾ, ਪੰਜਾਬੀਆਂ ਨੂੰ ਇੱਥੋਂ ਇੱਥੇ ਲੈ ਕੇ ਗਿਆ ਕਹਿੰਦੇ ਬੰਦਾ।
ਜੀ, ਜੀ, ਤੇ ਉਹਨਾਂ ਡਾਇਲੋਗ ਕਿਹੜਾ ਉਹਨਾਂ ਦਾ?
ਡਾਇਲੋਗ ਨਹੀਂ ਵੀਰੇ, ਗਾਣੇ ਦੀ ਇੱਕ ਲਾਈਨ ਆ ਵੀ ਪੈਸੇ ਪੂਸੇ ਬਾਰੇ ਕਹਿੰਦੇ ਸੋਚੇ ਦੁਨੀਆ।
ਕਿਹੜਾ ਕਿਹੜਾ ਡਾਇਲੋਗ ਆ?
ਪੈਸੇ ਪੂਸੇ ਬਾਰੇ ਸੋਚੇ ਦੁਨੀਆ, ਜੱਟ ਪੈਦਾ ਹੋਇਆ ਜਿਉਣ ਵਾਸਤੇ।
ਦੇਖ ਸਕਦੇ ਹੋ ਕਿ ਪੰਜਾਬੀ ਜਿਹੜੇ ਪੰਜਾਬੀ ਆਪਣੇ ਜਿਹੜੇ ਹੈਗੇ ਨੇ ਆਪਣੇ ਕਿੱਦਾਂ ਦਿਲਜੀਤ ਦੋਸਾਂਝ ਦੀਆਂ ਤੇ ਭੰਗੜਾ ਪਾ ਕੇ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ, ਔਰ ਉਹ ਭੰਗੜਾ ਢੋਲ ਧਮਾਕੇ ਨਾਲ ਭੰਗੜਾ ਪਾ ਕੇ ਪੂਰਾ ਨੱਚ ਟੱਪ ਕੇ ਇੰਜੋਇਮੈਂਟ ਕਰਦੇ ਹੋਏ ਨੇ। ਹਾਲੇ ਦਿਲਜੀਤ ਦੋਸਾਂਝ ਹਲੇ ਆਏ ਨਹੀਂ, ਹਲੇ ਜਦੋਂ ਆਉਣਗੇ ਪਤਾ ਨਹੀਂ ਕੀ ਕੁਛ ਹੋ ਜਾਏਗਾ। ਔਰ ਦੇਖ ਸਕਦੇ ਹੋ ਬਿਲਕੁਲ ਲਾਈਵ ਤਸਵੀਰਾਂ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਉਂਦੇ ਆ। ਸੋ ਕੀ ਕਹਿੰਦੇ ਹੈਗੇ ਨੇ। ਔਰ ਭਾਜੀ ਕਿਵੇਂ ਭਾਜੀ ਕਿਵੇਂ ਲੱਗਦਾ ਜਿਵੇਂ ਦਿਲਜੀਤ ਦੋਸਾਂਝ ਜੀ ਆ ਰਹੇ ਹੈਗੇ ਨੇ?
ਸਾਹ ਹੀ ਆ ਗਿਆ ਜੀ।
ਹਾਂਜੀ, ਸਾਹ ਆ ਗਿਆ,
ਸਾਹ ਆ ਗਿਆ ਜੀ, ਚੰਗਾ ਲੱਗਿਆ ਜੀ।
ਅੱਜ ਢੋਲ ਧਮਾਕੇ ਪੂਰੇ ਵੱਜ ਗਏ ਅੱਜ।
ਹਾਂ ਜੀ, ਪੂਰੇ ਜੋਸ਼ ਨਾਲ, ਪੂਰੇ ਹੋਸ਼ ਨਾਲ।
ਹਲੇ ਤਾਂ ਆਏ ਨਹੀਂ ਹਲੇ।
ਹੁਣ ਪਹਿਲੇ ਪਹਿਲੇ ਜਦੋਂ ਹੋਰ ਸ਼ੋਰ ਮੱਚੂਗਾ ਜੀ, ਓ ਬੱਲੇ
ਏ ਨਾਲ ਔਰ ਢੋਲ ਧਮਾਕੇ ਨਾਲ ਪੂਰਾ ਜਿਹੜਾ ਚੱਲ ਰਿਹਾ ਔਰ ਬਿਲਕੁਲ ਲਾਈਵ ਤਸਵੀਰਾਂ, ਔਰ ਦੇਖੋ ਢੋਲ ਧਮਾਕੇ ਨਾਲ, ਔਰ ਗੱਲਬਾਤ ਵੀ ਕਰਾਉਂਦੇ।
ਦੇਖੇ ਮੌਕੇ ਦੇ ਉੱਤੇ। ਉਹ ਭਾਜੀ, ਕਿੱਦਾਂ ਲੱਗਾ ਢੋਲ ਧਮਾਕੇ ਦਾ?
ਵਧੀਆ ਜੀ, ਬਹੁਤ ਵਧੀਆ ਜੀ।
ਪੂਰੀ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਦਿਲੋਂ ਖੁਸ਼ੀ ਹੋ ਰਹੀ ਹੈ ਭਾਜੀ।
ਔਰ ਤੇ ਫਿਰ ਡਾਇਲੋਗ ਕਿਹੜਾ ਉਹਨਾਂ ਦਾ ਫਿਰ?
ਡਾਇਲੋਗ ਭਾਜੀ ਸੁਣਾਓਗੇ? ਓ ਬੱਲੇ।
ਤਸਵੀਰਾਂ ਨਾਲ। ਔਰ ਇਹਨਾਂ ਦਾ ਕਹਿਣਾ ਹੈਗਾ ਜਿਵੇਂ ਦਿਲਜੀਤ ਦੋਸਾਂਝ ਜੀ ਆਣਗੇ ਕਿ ਪੂਰੀਆਂ ਰੌਣਕਾਂ ਲੱਗੀਆਂ ਹੋਣਗੀਆਂ। ਔਰ ਆਪਾਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਾਉਂਦੇ ਆ ਜਿਹੜੇ ਇੱਥੇ ਪੇਂਟਰ ਪੇਂਟਿੰਗ ਕਰਦੇ ਪਏ ਸੀ। ਉਹ ਅਗਲਾ ਅਪਡੇਟ ਲੈ ਕੇ ਫਿਰ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ amazingtv ਦੇ ਨਾਲ।